ਰਾਮ ਕਲੀ ਮਹੱਲਾ ਪਹਿਲਾ ਘਰ ਪਹਿਲਾ ਚਾਉਪ ਦੇ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਕੋਈ ਪੜਤਾ ਸਹਿ ਸਾ ਕੀਰਤਾ ਕੋਈ ਪੜੈ ਪੁਰਾਨਾ ਕੋਈ ਨਾਮ ਜਪੈ ਜਪਮਾਲੀ ਲਾਗੇ ਤਿਸੈ ਧਿਆਨਾ ਆਬ ਹੀ ਕਬ ਹੀ ਕਿਛੂ ਨਾ ਜਾਣਾ ਤੇਰਾ ਏਕੋ ਨਾਮ ਪਛਾਨਾ ਨਾ ਜਾਣਾ ਹਰੇ ਮੇਰੀ ਕਵਨ ਗਤੇ ਹਮ ਮੂਰਖ ਅਗਿਆਨ ਸਰਨ ਪ੍ਰਭ ਤੇਰੀ ਕਾਰ ਕਿਰਪਾ ਰੱਖਹੁ ਮੇਰੀ लाज ਪਤੇ ਰਹਾ ਕਬਹੁ ਜੀੜਾ ਊਭ ਚੜਤ ਹੈ ਕਬਹੁ ਜਾਏ ਪਏ ਆਲੇ ਲੋਭੀ ਜੀੜਾ ਥੇਰ ਨਾ ਰਹਤ ਹੈ ਚਾਰੇ ਕੁੰਡਾਂ ਭਾਲੇ ਮਰਨ ਲਿਖਾਏ ਮੰਡਲ ਮਹਿ ਆਏ ਜੀਵਨ ਸਾਜ ਹੈ ਮਾਈ ਏਕ ਚੱਲੇ ਹਮ ਦੇਖ ਹੈ ਸੁਆਮੀ ਭਾਹੇ ਬਲੰਤੀ ਆਈ ਨਾ ਕਿਸੀ ਕਾਮੀਤ ਨਾ ਕਿਸੀ ਕਾ ਭਾਈ ਨਾ ਕਿਸੈ ਬਾਪ ਨਾ ਮਾਈ ਪ੍ਰਾਨਵਤ ਨਾਨਕ ਜੇ ਤੂੰ ਦੇਵ ਹੈ ਅੰਤੇ ਹੋਏ ਸਖਾਈ RAM ਕਲੀ ਮਹੱਲਾ ਪਹਿਲਾ ਸਰਬ ਜੋਤ ਤੇਰੀ ਵਸਰ ਰਹੀ ਜਹ ਜਹ ਦੇਖਾ ਤਹ ਨਰ ਹਰੀ ਜੀਵਨ ਤਲਪ ਨਿਵਾਰ ਸੁਆਮੀ ਅੰਧ ਕੂਪ ਮਾਇਆ ਮਨ ਗਾਡਿਆ ਕਿਉ ਕਰ ਉੱਤਰ ਆਉ ਪਾਰ ਸੁਆਮੀ ਰਹਾ ਜਹ ਭੀਤਰ ਘਟ ਭੀਤਰ ਬਸਿਆ ਬਾਹਰ ਕਾਹੇ ਨਾਹੀ ਤਿਨ ਕੀ ਸਾਰ ਕਰੇ ਨਿਤ ਸਾਹਿਬ ਸਦਾ ਚਿੰਤ ਮਨ ਮਾਹੀ ਆਪੇ ਨੇੜਾ ਆਪੇ ਦੂਰ ਆਪੇ ਸਰਬ ਰਹਿ ਆ ਭਰ ਪੂਰ ਸਤਿਗੁਰ ਮਿਲੈ ਅੰਧੇਰਾ ਜਾਏ ਜਹ ਦੇਖਾ ਤਹਿ ਰਹਿ ਆ ਸਮਾਏ ਅੰਤਰ ਸਹਿ ਸਬਾਹਰ ਮਾਇਆ ਨੈਣੀ ਲਾਗ ਸਬਾਣੀ ਪ੍ਰਾਨ ਵਤ ਨਾਨਕ ਦਾਸਨ ਦਾਸਾ ਵਰਤਾ ਪਹਿਗਾ ਪ੍ਰਾਣੀ ਰਾਮ ਕਲੀ ਮਹੱਲਾ ਪਹਿਲਾ ਜਿਤ ਦਰਬਸਹਿ ਕਵਨ ਦਰ ਕਹੀਐ ਦਰਾ ਭੀਤਰ ਦਰ ਕਵਨ ਲਹੈ ਜਿਸ ਦਰ ਕਾਰਣ ਫਿਰਾ ਉਦਾਸੀ ਸੋ ਦਰ ਕੋਈ ਆਏ ਕਹੈ ਕਿਨ ਵਿਧ ਸਾਗਰ ਤਰੀਐ ਜੀਵਤਿਆ ਨਹਿ ਮਰੀਐ ਰਹਾਉ ਦੋਖ ਦਰਵਾਜਾ ਰੋਹ ਰਖਵਾਲਾ ਆਸਾ ਅੰਦੇਸਾ ਦੁਇ ਪੱਟ ਜੜੇ ਮਾਇਆ ਜਾਲ ਖਾਈ ਪਾਣੀ ਘਰ ਬਾਦਿਆ ਸਤ ਕੈ ਆਸਣ ਪੁਰਖ ਰਹੈ ਕਿੰਤਾ ਨਾਮ ਅੰਤ ਨ ਜਾਣਿਆ ਕੋਮ ਸਰ ਨਾਹੀ ਅਵਰ ਹਰੇ ਊਚਾ ਨਹੀਂ ਕਹਿਣਾ ਮਨ ਮਹਿ ਰਹਿਣਾ ਆਪੇ ਜਾਣੈ ਆਪ ਕਰੇ ਜਬ ਆਸਾ ਅੰਦੇਸਾ ਤਬ ਹੀ ਕਿਉ ਕਰ ਏਕ ਕਹੈ ਆਸਾ ਭੀਤਰ ਰਹੈ ਨਿਰਾਸਾ ਤਉ ਨਾਨਕ ਏਕ ਮਿਲੈ ਇਹਨ ਬੇਦ ਸਾਗਰ ਤਰੀਐ ਜੀਵਤਿਆਂ ਇਉ ਮਰੀਐ ਰਹਾਉ ਦੂਜਾ RAM KALI MAHALLA PEHLA ਸੋਰਤਾ ਸਬਦ ਸਾਖੀ ਮੇਰੀ ਸਿੰਗੀ ਬਾਜੈ ਲੋਕ ਸੁਣੇ ਪਾਤ ਝੋਲੀ ਮੰਗਣ ਕੈ ਤਾਈ ਭੀਖਿਆ ਨਾਮ ਪੜੇ ਬਾਬਾ ਗੋਰਖ ਜਾਗੈ ਗੋਰਖ ਸੋ ਜਿਨ ਗੁਏ ਉਠਾਲੀ ਕਰਤੇ ਬਾਰ ਨਾ ਲਾਗੈ ਰਹਾਉ ਵਾਣੀ ਪ੍ਰਾਣ ਪਵਨ ਬੰਧ ਰਾਖੇ ਚੰਦ ਸੂਰਜ ਮੁਖ ਦੀਏ ਮਰਨ ਜੀਵਨ ਕੋ ਧਰਤੀ ਦੀਨੀ ਇਤਿ ਗੁਣ ਵਿਸਰੇ ਸੇਦ ਸਾਧਿਕ ਅਰ ਜੋਗੀ ਜੰਗਮ ਪੀਰ ਪੁਰਸ ਬਹੁ ਤੇਰੇ ਜੇ ਤਿਨ ਮਿਲਾ ਤਾ ਕੀਰਤ ਆਖਾ ਤਾ ਮਨ ਸੇਵ ਕਰੇ ਕਾਗਦ ਲੂਣ ਰਹੈ ਘ੍ਰਿਤ ਸੰਗੇ ਪਾਣੀ ਕਮਲ ਰਹੈ ਐਸੇ ਭਗਤ ਮਿਲਹਿ ਜਨ ਨਾਨਕ ਤਿੰਨ ਜਮ ਕਿਆ ਕਰੈ ਰਾਮ ਕਲੀ ਮਹੱਲਾ ਪਹਿਲਾ ਸੋ ਨਾ ਮਾਛਿਂਦਰਾ ਨਾਨਕ ਬੋਲੇ ਵਸਗਤ ਪੰਚ ਕਰੇ ਨਹਿ ਡੋਲੇ ਐਸੀ ਜੁਗਤ ਜੋਗ ਕਉ ਪਾਲੇ ਆਪ ਤਰੈ ਸਗਲੇ ਕੋਲ ਤਾਰੇ ਸੋ ਆਉ ਤੂਤ ਐਸੀ ਮਤ ਪਾਵੈ ਐਹ ਨਿਸ ਸੁੰਨ ਸਮਾਦ ਸਮਾਵੈ ਰਹਾਉ ਕੇਆ ਭਾਏ ਭਗਤ ਭੈ ਚੱਲੈ ਹੋਵੈ ਸੋ ਤ੍ਰਿਪਤ ਸੰਤੋਖ ਅਮੁੱਲੈ ਧਿਆਨ ਰੂਪ ਹੋਏ ਆਸਣ ਪਾਵੈ ਸਚ ਨਾਮ ਸਾੜੀ ਚੇਤ ਲਾਵੈ ਨਾਨਕ ਬੋਲੇ ਅੰਮ੍ਰਿਤ ਬਾਣੀ ਸੁਣ ਮਾਛਿਂਦਰਾ ਆਉ ਦੂਨੀ ਸਾਣੀ ਆਸਾ ਮਾਹੇ ਨਿਰਾਸ ਬੁਲਾਏ ਨਹਿ ਚਾਉ ਨਾਨਕ ਕਰਤੇ ਭਾਏ ਪ੍ਰਾਨਵਤ ਨਾਨਕ ਆਗਮ ਸੁਣਾਏ ਗੁਰ ਚੇਲੇ ਕੀ ਸੰਧ ਮਿਲਾਏ ਦੀਖਿਆ दारू ਭੋਜਨ ਖਾਏ ਛੇ ਦਰਸ਼ਨ ਕੀ ਸੋਜੀ ਪਾਏ RAM KALI MOHALLA PAHLA ਮੰਡੋਲਤ 베ੜੀ ਪਾਪ ਭਰੀ ਹੈ ਪਾਵਨ ਲੱਗੈ ਮਤ ਜਾਈ ਸਨਮੁਖ ਸਿੱਧ ਭੇਟਣ ਕਉ ਆਏ ਨੇਹ ਚਾਉ ਦੇਹ ਵਡਿਆਈ ਗੁਰ ਤਾਰ ਤਾਰਨ ਹਾਰਿਆ ਦੇਹ ਭਗਤ ਪੂਰਨ ਅਵਨਾਸੀ ਹਾਉ ਤੁਜ ਕਾਉ ਬਲਿਹਾਰਿਆ ਰਹਾ ਸਿੱਧ ਸਾਧਕ ਜੋਗੀ ਅਰਜੰਗਮ ਏਕ ਸਿੱਧ ਜਿਨੀ ਧਾਇਆ ਪਰਸਤ ਪੈਰ ਸਿਜਤ ਤੇ ਸੁਆਮੀ ਅਖਰ ਜਿਨ ਕਉ ਆਇਆ ਜਾਪ ਤਪ ਸੰਜਮ ਕਰਮ ਨਾ ਜਾਨਾ ਨਾਮ ਜਪੀ ਪ੍ਰਾਪ ਤੇਰਾ ਗੁਰ ਪਰਮੇਸ਼ਰ ਨਾਨਕ ਭੇਟਿਓ ਸਾਚੈ ਸਬਦ ਨਿਵੇਰਾ ਰਾਮਕਲੀ ਮਹੱਲਾ ਪਹਿਲਾ ਸੁਰਤੀ ਸੁਰਤਰ ਲਾਈਐ ਏਤ ਤਾਨ ਕਰ ਤੁਲਹਾ ਲੰਘਹਿ ਜੀਤ ਅੰਤਰ ਪਾਹੇ ਤਿਸੈ ਤੂ ਰਖ ਐਹ ਨਿਸ ਦੀਵਾ ਬਲੈ ਅਥਕ ਐਸਾ ਦੀਵਾ ਨੀਰਤ ਰਾਇ ਜਿਤ ਦੀਵੈ ਸਭ ਸੋਜੀ ਪਾਏ ਰਹਾਉ ਜੇ ਮਿੱਟੀ ਸੋਜੀ ਹੋਏ ਤਾਂ ਕਾ ਕੀਆ ਮਨ ਸੁਏ ਕਰਨੀ ਤੇ ਕਰ ਚੱਕ ਹਟਾਲ ਐਥੈ ਊਥੈ ਨਿਭਹੀ ਨਾਲ ਆਪੇ ਨਦਰ ਕਰੇ ਜਾਂ ਸੂਏ ਗੁਰਮੁਖ ਵਿਰਲਾ ਬੂਜੈ ਕੋਏ ਤੇਤ ਘਟ ਦੀਵਾ ਨਿਹਚਲ ਹੋਏ ਪਾਣੀ ਮਰੈ ਨਾ ਬੁਝਾਇਆ ਜਾਏ ਐਸਾ ਦੀਵਾ ਨੀਰ ਤਰਾਏ ਦੁਲਵਾਉ ਨਾ ਵੱਡਾ ਹੋਏ ਜਾਪੈ ਜਿਉ ਸਿੰਘਾਸਣ ਲੋਏ ਖੱਤਰੀ ਬ੍ਰਾਹਮਣ ਸੂਦ ਕੇ ਵੈਸ ਨਿਰਤ ਨ ਪਾਈਆ ਗਣੀ ਸਹੰਸ ਐਸਾ ਦੀਵਾ ਬਾਲੇ ਕੋਏ ਨਾਨਕ ਸੋ ਪਾਰੰਗਤ ਹੋਏ RAM ਕਰੀ ਮਹੱਲਾ ਪਹਿਲਾ ਦੁਦਨੋ ਨਿਵਣ ਮੰਨਣ ਤੇਰਾ ਨਾਉ ਸਾਚ ਭੇਟ ਬੈਸਣ ਕਉ ਥਾਉ ਸਤ ਸੰਤੋਖ ਹੋਵੇ ਅਰਦਾਸ ਤਾ ਸੁਣ ਸਦ ਬਹਾਲੇ ਪਾਸ ਨਾਨਕ ਵਿਰਥਾ ਕੋਏ ਨਾ ਹੋਏ ਐਸੀ ਦਰਗਹਿ ਸਾਚਾ ਸੋਏ ਰਹਾਉ प्राप्त पोता कर्म पसाओ तू देवह मंगत जान चाओ भांडे भाओ पवे चित आए धुरत छोडी कीमत पाए जिन केश किया सो किछ करे अपनी कीमत आपे धरै गुरुमुख प्रकट होआ हर राय ना को आवै ना को जाए ਲੋਕ ਦਿਖਾਰ ਕਹੈ ਮੰਗਤ ਜਾਨ ਮੰਗਤ ਮਾਨ ਨਾ ਪਾਇਆ ਸਹਿ ਕੀਆ ਗੱਲਾਂ ਧਾਰ ਕੀਆ ਬਾਤਾਂ ਤੈ ਸਾਹ ਕਹਿਣ ਕਹਾਇਆ ਰਾਮ ਕਲੀ ਮਹੱਲਾ ਪਹਿਲਾ ਸਾਗਰ ਮਹਿ ਗੂਂਦ ਗੂਂਦ ਮਹਿ ਸਾਗਰ ਕਵਣ ਬੁੱਝੈ ਵਿਧ ਜਾਣੈ ਉਤ ਭੁਜ ਚਲਤ ਆਪ ਕਰ ਚੀਨੈ ਆਪੇ ਤਤ ਪਛਾਨੈ ਐਸਾ ਗਿਆਨ ਵਿਚਾਰੈ ਕੋਈ ਤਿਸ ਤੇ ਮੁਕਤ ਪਰਮ ਗਤ ਹੋਈ ਰਹਾਉ ਦਿਨ ਮਹਿ ਰੈਣ ਰੈਣ ਮਹਿ ਦਿਨ ਯਰ ਉਸਨ ਸੀਤ ਵਿਧ ਸੋਈ ਤਾ ਕੀ ਗਾਥ ਮਿਤ ਅਵਰ ਨ ਜਾਣੈ ਗੁਰ ਬਿਨ ਸਮਝ ਨ ਹੋਈ ਪੁਰਖ ਮਹਿ ਨਾਰ ਨਾਰ ਮਹਿ ਪੁਰਖ ਬੂਝ ਬ੍ਰਹਮ ਗਿਆਨੀ ਘੋਨ ਮਹਿ ਧਿਆਨ ਧਿਆਨ ਮਹਿ ਜਾਣਿਆ ਗੁਰਮੁਖ ਅਕਾਥ ਕਹਾਣੀ ਮਨ ਮਹਿ ਜੋਤ ਜੋਤ ਮਹਿ ਮਨੁਆ ਪੰਚ ਮਿਲੇ ਗੁਰ ਭਾਈ ਨਾਨਕ ਤੈਨ ਗੈ ਸਤਿ ਬਲਿਹਾਰੀ ਜਿਨ ਏਕ ਸਬਦ ਲੇਵ ਲਾਈ RAM ਕਲੀ ਮਹੱਲਾ ਪਹਿਲਾ ਜਾ ਹਰ ਪ੍ਰਭ ਕਿਰਪਾ ਧਾਰੀ ਤਾ ਹਉ ਮੈਂ ਵਿਚ ਆਹ ਮਾਰੀ ਸੋ ਸੇਵਕ RAM ਪਿਆਰੀ ਜੋ ਗੁਰ ਸਬਦ ਦੀ ਵਿਚਾਰੀ ਸੋ ਹਰ ਜਨ ਹਰ ਪ੍ਰਭ ਭਾਵੇ ਐਹ ਨਿਸ ਭਗਤ ਕਰੇ ਦਿਨ ਰਾਤੀ ਲਾਜ ਛੋੜ ਹਰ ਕੇ ਗੁਣ ਗਾਵੇ ਰਹਾ ਧੁਨ ਵਾਜੇ ਅਨਹਦ ਕੋਰਾ ਮਨ ਮਾਨਿਆ ਹਰ ਰਸ ਮੋਰਾ ਗੁਰ ਪੂਰੇ ਸੱਚ ਸਮਾਇਆ ਗੁਰ ਆਦਿ ਕੁਰਖ ਹਰ ਪਾਇਆ ਸਬਨਾਦ ਵੇਦ ਗੁਰਬਾਣੀ ਮਨ ਰਾਤਾ ਸਾਰਿਗ ਪਾਣੀ ਤਹਿ ਤੀਰਥ ਵਰਤ ਤਾਪ ਸਾਰੇ ਗੁਰ ਮਿਲਿਆ ਹਰ ਨਿਸਤਾਰੇ ਜਹ ਆਪ ਗਿਆ ਭਾਉ ਭਾਗਾ ਗੁਰ ਚਰਨੀ ਸੇਵਕ ਲਾਗਾ ਗੁਰ ਸਤਗੁਰ ਭਰਮ ਚੁਕਾਇਆ ਕਹੋ ਨਾਨਕ ਸਬਦ ਮਿਲਾਇਆ RAM ਕਲੀ ਮਹੱਲਾ ਪਹਿਲਾ ਚਾਦਨ ਪੂਜਨ ਮੰਗਤ ਭਾਗੈ ਖੁਦਿਆ ਦੁਸ਼ਟ ਜਲੇ ਦੁਖ ਆਗੈ ਗੁਰਮਤ ਨਹੀ ਦੀਨੀ ਦੁਰਮਤ ਪਾਤ ਖੋਈ ਗੁਰਮਤ ਭਗਤ ਪਾਵੇ ਜਨ ਕੋਈ ਜੋਗੀ ਜੁਗਤ ਸਹਿਜ ਘਰ ਵਾਸੈ ਏਕ ਦ੍ਰਿਸ਼ਟ ਏਕੋ ਕਰ ਦੇਖਿਆ ਭੀਖਿਆ ਭਾਏ ਸ਼ਬਦ ਤ੍ਰਿਪਤਾਸੈ ਰਹਾ ਪੰਜ ਬੈਲ ਗੱਡੀਆਂ ਦੇਹ ਧਾਰੀ RAM ਕਲਾ ਨਿਭ ਹੈ ਪਤ ਸਾਰੀ ਧਾਰ ਟੂਟੀ ਗਾਢੋ ਸਿਰ ਭਾਰ ਲਖਰੀ ਬਖਰ ਜਰੀ ਮੰਜ ਭਾਰ ਗੁਰ ਕਾ ਸਬਦ ਵਿਚਾਰ ਜੋਗੀ ਦੁਖ ਸੁਖ ਸਮਕਰਣਾ ਸੋਗ ਬਿਯੋਗੀ ਹੁਗਤ ਨਾਮ ਗੁਰ ਸਬਦ ਵਿਚਾਰੀ ਅਸਥਿਰ ਕੰਧ ਜਪੈ ਨਿਰੰਕਾਰੀ ਸਹਿਜ ਜਗੋਟਾ ਬੰਧਨ ਤੇ ਛੂਟਾ ਕਾਮ ਕ੍ਰੋਧ ਗੁਰ ਸਬਦੀ ਲੂਟਾ ਮਨ ਮਹਿ ਮੰਦਰਾ ਹਰ ਗੁਰ ਸਰਣਾ ਨਾਨਕ RAM ਭਗਤ ਜਨ ਤਰਣਾ ਇਕ ਓਅੰਕਾਰ ਸਤਿਗੁਰ ਪ੍ਰਸਾਦ RAM ਕਲੀ ਮਹੱਲਾ ਤੀਜਾ ਘਰ ਪਹਿਲਾ ਸਤਜੋਗ ਸਾਚਕ ਹੈ ਸਭ ਕੋਈ ਘਰ ਘਰ ਭਗਤ ਗੁਰਮੁਖ ਹੋਈ ਸਤਜੋਗ ਧਰਮ ਪੈਰ ਹੈ ਚਾਰ ਗੁਰਮੁਖ ਬੂਝੈ ਕੋ ਵਿਚਾਰ ਜੋਗ ਚਾਰੇ ਨਾਮ ਵਡਿਆਈ ਹੋਈ ਜੇ ਨਾਮ ਲਾਗੈ ਸੋ ਮੁਕਤ ਹੋਵੇ ਗੁਰ ਬਿਨ ਨਾਮ ਨਾ ਪਾਵੇ ਕੋਈ ਰਹਾਉ ਤਰੇ ਤੈ ਇਕ ਕਲ ਕੀਨੀ ਦੂਰ ਪਾਖੰਡ ਵਰਤਿਆ ਹਰ ਜਾਣਨ ਦੂਰ ਗੁਰਮੁਖ ਬੂਝੈ ਸੋਜੀ ਹੋਈ ਅੰਤਰਨਾਮ ਵਸੈ ਸੁਖ ਹੋਈ ਦੁਆਪੁਰ ਦੂਜੈ ਦੁਬਿਦਾ ਹੋਏ ਧਰਮ ਪੁਲਾਣੇ ਜਾਣਹਿ ਦੋਏ ਦੁਆਪੁਰ ਧਰਮ ਦੋਏ ਪੈਰ ਰਖਾਏ ਗੁਰਮੁਖ ਹੋਵੈ ਤਾ ਨਾਮ ਦਰੜਾਏ ਕਾਲਯੋਗ ਧਰਮ ਕਲਾ ਇਕ ਰਹਾਏ ਇਕ ਪੈਰ ਚੱਲੈ ਮਾਇਆ ਮੋਹ ਵਿਧਾਏ ਮਾਇਆ ਮੋਹ ਆਤ ਗੁਬਾਰ ਸਤਗੁਰ ਭੇਟੈ ਨਾਮ ਉਧਾਰ ਸਭ ਜਗ ਮਹਿ ਸਾਚਾ ਏਕੋ ਸੋਈ ਸਭ ਮਹਿ ਸੱਚ ਦੂਜਾ ਨਹੀਂ ਕੋਈ ਸਾਚੀ ਕੀਰਤ ਸੱਚ ਸੁਖ ਹੋਈ ਗੁਰਮੁਖ ਨਾਮ ਵਖਾਣੈ ਕੋਈ ਸਭ ਜਗ ਮਹਿ ਨਾਮ ਊਤਮ ਹੋਈ ਗੁਰਮੁਖ ਵਿਰਲਾ ਗੂਜੈ ਕੋਈ ਹਾਰ ਨਾਮ ਧਿਆਏ ਭਗਤ ਜਨ ਸੋਈ ਨਾਨਕ ਜੋਗ ਜੋਗ ਨਾਮ ਵਡਿਆਈ ਹੋਈ RAM KALI MOHALLA 4 ਘਰ ਪਹਿਲਾ 1 ਓ ਅੰਕਾਰ ਸਤਗੁਰ ਪ੍ਰਸਾਦ ਜੇ ਵਡਭਾਗ ਹੋਵਹਿ ਵਡਭਾਗੀ ਤਾਂ ਹਰ ਹਰ ਨਾਮ ਧਿਆਵੈ ਨਾਮ ਜਪਤ ਨਾਮੇ ਸੁਖ ਪਾਵੈ ਹਰ ਨਾਮੇ ਨਾਮ ਸਮਾਵੈ ਗੁਰਮੁਖ ਭਗਤ ਕਰਹੁ ਸਾਧੁ ਪ੍ਰਾਣੀ ਹਿਰਦੈ ਪ੍ਰਗਾਸ ਹੋਵੈ ਨਿਵ ਲਾਗੇ ਗੁਰਮਤਿ ਹਰ ਹਰ ਨਾਮ ਸਮਾਣੀ ਰਹਾਉ ਹੀਰਾ ਰਤਨ ਜਿ ਵੇਹਰ ਮਾਨਕ ਬਾਹੋ ਸਾਗਰ ਭਰ ਪੂਰ ਕੀਆ ਜਿਸ ਵਡ ਭਾਗ ਹੋਵੇ ਵੱਡ ਮਸਤਕ ਤੈਨ ਗੁਰਮਤ ਕੱਢ ਕੱਢ ਦੀਆ ਰਤਨ ਜਿ ਵੇਹਰ ਲਾਲ ਹਰ ਨਾਮਾ ਗੁਰ ਕਾੜ ਤਲੀ ਦਿਖਲਾਇਆ ਭਾਗ ਹੀਣ ਮਨ ਮੁਖ ਨਹੀਂ ਲੀਆ ਤ੍ਰਿਣ ਓਲੈ ਲੱਖ ਛਪਾਇਆ ਮਸਤਕ ਭਾਗ ਹੋਵੇ ਧੁਰ ਲਿਖਿਆ ਤਾਂ ਸਤਿਗੁਰ ਸੇਵਾ ਲਾਏ ਨਾਨਕ ਰਤਨ ਜਿਵੇਂ ਹਰ ਪਾਵੇ ਧਾਨ ਧਾਨ ਗੁਰਮਤ ਹਰ ਪਾਏ RAM KALI MAHALLA 4 ਰਾਮ ਜਨਾ ਮਿਲ ਭਇਆ ਅਨੰਦਾ ਹਰ ਨੀਕੀ ਕਥਾ ਸੁਨਾਏ ਦੁਰਮਤ ਮੈਲ ਗਈ ਸਭ ਨੀਕਲ ਸਤ ਸੰਗਤ ਮੇਲ ਬੁੱਧ ਪਾਏ ਰਾਮ ਜਨ ਗੁਰਮਤਿ ਰਾਮ ਬੋਲਾਏ ਜੋ ਜੋ ਸੁਣੈ ਕਹੈ ਸੋ ਮੁਕਤਾ ਰਾਮ ਜਪਤ ਸੋ ਹਾਏ ਰਹਾ ਜੇ ਵਡ ਭਾਗ ਹੋਵਹਿ ਮੁਖ ਮਸਤਕ ਹਰਿ ਰਾਮ ਜਨਾ ਭੇਟਾਏ ਦਰਸ਼ਨ ਸੰਤ ਦੇਹੋ ਕਾਰ ਕਿਰਪਾ ਸਭ ਦਾਲਦ ਦੁਖ ਲਹਿ ਜਾਏ ਹਰ ਕੇ ਲੋਗ ਰਾਮ ਜਨ ਨੀਕੇ ਭਾਗਹੀਣ ਨਾ ਸੁਖਾਏ ਜਿਉ ਜਿਉ ਰਾਮ ਕਹਹਿ ਜਨ ਊਚੇ ਨਰ ਨਿੰਦਕ ਦੰਸ ਲਗਾਏ ਰੇ ਜਤਰੇ ਗ ਨਾਰ ਨਿੰਦਕ ਜੇਨ ਜਾਨ ਨਹੀਂ ਪਾਏ ਹਰ ਕੇ ਸਖਾ ਸਖਾਏ ਸੇ ਹਰ ਕੇ ਚੂਰ ਵੇ ਮੁਖ ਮੁਖ ਕਾਲੇ ਜਿਨ ਗੁਰ ਕੀ ਪੈਜ ਨਾ ਪਾਏ ਦਇਆ ਦਇਆ ਕਰ ਰਖੋ ਹਰ ਜੀਓ ਹਮ ਦੀਨ ਤੇਰੀ ਸਰਣਾਏ ਹਾਮ ਬਾਰਿਕ ਤੁਮ ਪਿਤਾ ਪ੍ਰਭ ਮੇਰੇ ਜਨ ਨਾਨਕ ਵਖਸ ਮਿਲਾਏ